ਚਲੋ ਆਪਾਂ ਇੱਕ ਇੱਕ ਏਰੀਆ ਦੀ ਐਗਜ਼ਾਮਪਲ ਲੈਂਦੇ ਆ, ਪੂਰੇ Punjab ਨੂੰ ਛੱਡ ਦਿੰਦੇ ਆ। ਲੁਧਿਆਣਾ ਦੇ ਵਿੱਚ ਇੰਨੀ ਕਿੰਨੀ ਕੁ ਵਸੋਂ ਵੱਧ ਗਈ ਕਿ ਤੁਹਾਨੂੰ ਪਿੰਡ ਅਕਵਾਇਰ ਕਰਨੇ ਪੈ ਗਏ ਕਿ ਉੱਥੇ ਤੁਸੀਂ ਜਾ ਕੇ ਬਿਲਡਿੰਗਾਂ ਬਣਾਉਣੀਆਂ, ਉੱਥੇ ਜਾ ਕੇ ਤੁਸੀਂ ਸੁਸਾਇਟੀਆਂ ਬਣਾਉਣੀਆਂ, ਤਾਂ ਜਾ ਕੇ ਲੁਧਿਆਣਾ ਦੀ ਵਸੋਂ ਹੈ ਜਿਹੜੀ ਸਟੇਬਲ ਹੋਏਗੀ?
ਹੂੰ ਅਸੀਂ ਵੀ ਤਕਰੀਬਨ ਅਠਾਸੀ ਸਾਲ ਤੋਂ Realestate ਦਾ ਕੰਮ ਕਰਦੇ ਹਾਂ, ਔਰ ਜਿਹੜੀਆਂ ਕਲੋਨੀਆਂ ਨੱਬੇ, ਬਾਨਵੇਂ, ਪਚਾਨਵੇਂ ਚ ਕੱਟੀਆਂ ਸੀ, ਹਜੇ ਵੀ ਪੱਚੀ, ਤੀਹ, ਚਾਲੀ ਪਰਸੈਂਟ ਖਾਲੀ ਪਈਆਂ ਨੇ।
ਹੂੰ ਉਹ ਤੇਰੀ।
ਔਰ ਤੁਸੀਂ ਦੇਖੋ, ਚੌਵੀ ਹਜ਼ਾਰ ਏਕੜ ਇਹਨਾਂ ਨੇ ਲੁਧਿਆਣੇ ਦੇ ਆਲੇ ਦੁਆਲੇ ਜ਼ਮੀਨ ਅਕਵਾਇਰ ਦਾ ਨੋਟਿਸ ਕੱਢਿਆ ਵੀ ਜਿਹੜੇ ਪਿੰਡਾਂ ਦੀ ਜ਼ਮੀਨ ਟੋਟਲ ਇਹ ਲੈਣੀ ਚਾਹੁੰਦੇ ਨੇ।
ਜੀ ਜੀ।
ਔਰ ਜੇ ਚੌਵੀ ਹਜ਼ਾਰ ਏਕੜ ਨੂੰ ਭਰਨਾ ਹੋਵੇ, ਜੇ ਉਹਦੇ 'ਚ ਰਿਹਾਇਸ਼ ਲਿਆਉਣੀ ਹੋਵੇ, ਮੈਂ ਦਾਅਵੇ ਨਾਲ ਕਹਿ ਸਕਦਾ ਵੀ ਢਾਈ ਤਿੰਨ ਕਰੋੜ ਬੰਦਾ ਹੋਰ ਚਾਹੀਦਾ ਤੇ ਤਾਂ ਉਹ ਚੌਵੀ ਹਜ਼ਾਰ ਏਕੜ ਭਰ ਸਕਦੀ ਹੈ। ਔਰ ਸਾਰਿਆਂ ਨਾਲੋਂ ਵੱਡੀ ਗੱਲ ਵੀ ਇਹ ਆ ਦੋ ਹਜ਼ਾਰ ਪੱਚੀ ਚੱਲਦਾ ਤੇ ਮਤਲਬ ਤੇਈ ਸੌ ਪੱਚੀ ਤੱਕ ਵੀ ਇਹ ਜਗ੍ਹਾ ਨਹੀਂ ਭਰ ਸਕਦੀ, ਤਿੰਨ ਕਰੋੜ ਬੰਦਾ ਲੁਧਿਆਣੇ 'ਚ ਨਹੀਂ ਆ ਸਕਦਾ। ਔਰ ਦੂਜੀ ਗੱਲ ਦੇਖੋ, ਜਿਹੜੀ ਇਹ ਪਾਲਿਸੀ ਬਣੀ ਹੈ ਬੜੀ ਹੌਚ ਪੌਚ ਦੇ ਵਿੱਚ ਬਣੀ ਹੈ।
ਜੀ।
ਇਹ ਤੇ ਸਰਕਾਰ ਨੇ ਕੋਈ ਪਤਾ ਨਹੀਂ ਕੀ ਸੋਚ ਕੇ, ਕਿਹਦੀ ਸਲਾਹ ਨਾਲ ਬਣਾਈ ਹੈ। ਤੁਸੀਂ ਇੱਕ ਜ਼ਿਮੀਂਦਾਰ ਹੈ, ਮੈਂ ਕਹਿੰਦਾ ਉਹਦੇ ਕੋਲੇ ਪੰਜ ਏਕੜ ਜ਼ਮੀਨ ਹੈ, ਉਹ ਜੇ ਆਪਦੀ ਮਰਜ਼ੀ ਨਾਲ ਕਿਸੇ ਨੂੰ ਵੇਚਦਾ ਹੈ, ਉਹ ਪੰਜ ਏਕੜ ਵੇਚ ਕੇ ਗਾਹਾਂ ਪੱਚੀ, ਤੀਹ, ਚਾਲੀ ਏਕੜ ਬਣਾ ਲੈਂਦਾ।
ਜੀ। ਜੀ।